ਹਾਂਜੀ ਦੋਸਤੋ, ਧਿਆਨ ਦੇਣ ਯੋਗ ਬਹੁਤ ਜ਼ਰੂਰੀ ਗੱਲਾਂ। ਨੰਬਰ ਇੱਕ, ਜੇਕਰ ਤੁਹਾਡੀਆਂ ਹੱਡੀਆਂ ਵਿੱਚ ਕਮਜ਼ੋਰੀ ਮਹਿਸੂਸ ਹੁੰਦੀ ਹੋਵੇ ਤਾਂ ਸੋਇਆਬੀਨ ਦਾ ਸੇਵਨ ਕਰੋ। ਸੋਇਆਬੀਨ ਦੇ ਸੇਵਨ ਕਰਨ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ ਦੋ, ਜੋ ਲੋਕ ਰੋਜ਼ਾਨਾ ਬਦਾਮ ਦਾ ਸੇਵਨ ਕਰਦੇ ਹਨ, ਉਹਨਾਂ ਦੀ ਉਮਰ ਲੰਮੀ ਹੋ ਜਾਂਦੀ ਹੈ। ਨੰਬਰ ਤਿੰਨ, ਜੇਕਰ ਤੁਹਾਡੇ ਪਥਰੀ ਹੈ ਤਾਂ ਰੋਜ਼ਾਨਾ ਨਿੰਬੂ ਵਾਲਾ ਪਾਣੀ ਪੀਓ। ਨੰਬਰ ਚਾਰ, ਸਿਰ ਵਿੱਚ ਖੁਸ਼ਕੀ ਬਹੁਤ ਜ਼ਿਆਦਾ ਹੋਵੇ ਤਾਂ ਦਹੀਂ ਵਿੱਚ ਮੁਲਤਾਨੀ ਮਿੱਟੀ ਮਿਲਾ ਕੇ ਸਿਰ ਉੱਪਰ ਲਗਾਓ। ਨੰਬਰ ਪੰਜ, ਪਿਸ਼ਾਬ ਵਿੱਚ ਜਲਨ ਹੁੰਦੀ ਹੋਵੇ ਤਾਂ ਲੱਸੀ ਅਤੇ ਤਰਬੂਜ ਦਾ ਸੇਵਨ ਕਰੋ। ਨੰਬਰ ਛੇ, ਪੇਟ ਵਿੱਚ ਦਰਦ ਹੋਵੇ ਤਾਂ ਸਾਨੂੰ ਹਲਕਾ ਖਾਣਾ, ਖਿਚੜੀ, ਦਲੀਏ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਨਾਲ ਪੇਟ ਨੂੰ ਆਰਾਮ ਮਿਲਦਾ ਹੈ। ਨੰਬਰ ਸੱਤ, ਅੰਜੀਰ ਨੂੰ ਪਾਣੀ ਵਿੱਚ ਭਿਉਂ ਕੇ ਖਾਣ ਨਾਲ ਬਵਾਸੀਰ ਦੀ ਬਿਮਾਰੀ ਘਟਦੀ ਹੈ। ਨੰਬਰ ਅੱਠ, ਜਿਨ੍ਹਾਂ ਲੋਕਾਂ ਦੇ ਸਰੀਰ ਵਿੱਚ ਪਾਣੀ ਦੀ ਕਮੀ ਹੈ, ਉਹਨਾਂ ਨੂੰ ਨਾਰੀਅਲ ਪਾਣੀ ਅਤੇ ਤਰਬੂਜ ਦਾ ਸੇਵਨ ਕਰਨਾ ਚਾਹੀਦਾ। ਨੰਬਰ ਨੌ, ਪਾਣੀ ਘੱਟ ਪੀਣ ਨਾਲ ਦਿਮਾਗ ਦੀਆਂ ਨਸਾਂ ਵਿੱਚ ਖੂਨ ਦੇ ਥੱਬੇ ਜੰਮ ਜਾਂਦੇ ਹਨ। ਨੰਬਰ ਦਸ, ਜੇਕਰ ਮੂੰਹ 'ਤੇ ਝੁਰੜੀਆਂ ਜ਼ਿਆਦਾ ਪੈਂਦੀਆਂ ਹਨ ਤਾਂ ਅਨਾਰ ਦਾ ਜੂਸ ਪੀਓ, ਤੁਹਾਨੂੰ ਬਹੁਤ ਫਾਇਦਾ ਮਿਲੇਗਾ। ਨੰਬਰ ਗਿਆਰਾਂ, ਜਿਨ੍ਹਾਂ ਲੋਕਾਂ ਦਾ ਬਲੱਡ ਪ੍ਰੈਸ਼ਰ ਹਾਈ ਰਹਿੰਦਾ ਹੈ, ਉਹਨਾਂ ਨੂੰ ਤੇਲ ਘਿਓ ਵਾਲੀਆਂ ਚੀਜ਼ਾਂ ਅਤੇ ਫਾਸਟ ਫੂਡ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਬਾਰਾਂ, ਹਰ ਰੋਜ਼ ਕਾਜੂ ਦਾ ਸੇਵਨ ਕਰਨ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ ਤੇਰਾਂ, ਖਾਲੀ ਪੇਟ ਮਖਾਣੇ ਖਾਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ ਚੌਦਾਂ, ਸਵੇਰੇ ਖਾਲੀ ਪੇਟ ਕਾਜੂ ਖਾਣ ਨਾਲ ਦਿਮਾਗ ਦੀ ਕਮਜ਼ੋਰੀ ਦੂਰ ਹੁੰਦੀ। ਨੰਬਰ ਪੰਦਰਾਂ, ਚੁਕੰਦਰ ਦਾ ਜੂਸ ਪੀਣ ਨਾਲ ਚਿਹਰਾ ਚਮਕਦਾਰ ਰਹਿੰਦਾ ਅਤੇ ਫਿੱਕਾ ਨਹੀਂ ਪੈਂਦਾ। ਨੰਬਰ ਸੋਲਾਂ, ਜੇਕਰ ਸਰੀਰ ਦੀਆਂ ਹੱਡੀਆਂ ਬਹੁਤ ਜ਼ਿਆਦਾ ਕਮਜ਼ੋਰ ਹੋ ਗਈਆਂ ਹਨ ਅਤੇ ਦਰਦ ਕਰਦੀਆਂ ਹਨ ਤਾਂ ਹਲਦੀ ਵਾਲਾ ਦੁੱਧ ਪੀਓ। ਨੰਬਰ ਸਤਾਰਾਂ, ਜੇਕਰ ਤੁਹਾਡੇ ਜ਼ਿਆਦਾ ਐਸਿਡਿਟੀ ਦੀ ਸਮੱਸਿਆ ਰਹਿੰਦੀ ਹੈ ਤਾਂ ਨਿੰਬੂ ਵਾਲਾ ਪਾਣੀ ਪੀਓ। ਨੰਬਰ ਅਠਾਰਾਂ, ਭੋਜਨ ਤੋਂ ਬਾਅਦ ਸੌਂਫ ਖਾਣ ਨਾਲ ਭੋਜਨ ਆਸਾਨੀ ਨਾਲ ਪਚ ਜਾਂਦਾ ਹੈ। ਨੰਬਰ ਉੱਨੀ, ਸਵੇਰੇ ਖਾਲੀ ਪੇਟ ਦਹੀਂ ਖਾਣ ਨਾਲ ਦਿਮਾਗ ਠੰਡਾ ਰਹਿੰਦਾ ਹੈ। ਨੰਬਰ ਵੀਹ, ਜੇਕਰ ਗਲੇ ਵਿੱਚ ਦਰਦ ਹੋਵੇ ਤਾਂ ਗਰਮ ਪਾਣੀ ਵਿੱਚ ਨਮਕ ਪਾ ਕੇ ਉਸ ਨਾਲ ਗਰਾਰੇ ਕਰੋ। ਇਸ ਨਾਲ ਤੁਹਾਨੂੰ ਬਹੁਤ ਆਰਾਮ ਮਿਲੇਗਾ, ਦਰਦ ਘੱਟ ਹੋਵੇਗਾ। ਧੰਨਵਾਦ ਜੀ।